ਸੱਪ ਤੋਂ ਦਰਾਵਾਂ ਹਾਂਜੀ ਹਾਂਜੀ ਸੱਪ ਬੜੇ ਕਾਹਦੇ ਤੇ ਭਾਈ ਜੀ ਇੱਕ ਤਾਂ ਬੈਠਾ ਬੈਠਾ ਇਸ ਤੋਂ ਬਾਅਦ ਸੱਸੀ ਗਾਦੀ ਸੱਸੀ ਗਾਦ ਆਦਾਂ ਮੈਂ ਚਲਾਉਣਾ ਨਹੀਂਗਾ ਸਲਾਤ ਤੂੰ ਹੀ ਔਰ ਨਾ ਕੋਈ ਕਰਦਾ ਨਹੀਂ ਇਹ ਸਾਡੀ ਸੜਕ ਦਾ ਪਹਿਲਾ ਜਰੂਰ ਕਰੋ ਹਨੂ ਅਸੀਂ ਤੁਹਾਡੇ ਨਾਲ 10000 ਬੰਦਾ ਲੈ ਕੇ ਜਿੱਥੇ ਆ ਕੋਈ ਜਾਣ ਨੂੰ ਤਿਆਰ ਕੋਈ ਦੇਖੋ ਪਹਿਲੇ ਅਮਰ ਤੇ ਇਹ ਚਲੋ ਬਾਅਦ ਤੇ ਤੁਹਾਤ ਬਰੇ ਕੋਈ ਕਰੋ ਸੜਕਾ ਹਾਡੀ ਦਾ ਜਰੂਰ ਕਰੋ ਜੀ ਇਹ ਵੀ ਕਰੋ ਸਾਹ ਸਰ ਇੱਥੇ ਪਹਿਲੇ ਤੁਹਾਡੀ ਸਮੱਸਿਆ ਆਪਣੀ ਸੋਸਿਆ ਮੈਂ ਤੁਹਾਨੂੰ ਸਮੱਸਿਆ ਤੁਹਾਡੀ ਵੀ ਸਮੱਸਿਆ ਤੁਹਾਡੇ ਨਾਲ ਹੀ ਆ ਇਹ ਲੱਗਾ ਦੇ ਨਾਲ ਬਿਲਕੁਲ ਸਵੇਰੇ ਪੀਐਸਫ ਵਾਲਿਆਂ ਦਾ ਸਪਕ ਸਾਧ ਹੋ ਜਾਂਦਾ ਹਾਂਜੀ ਹਾਂਜੀ ਠੀਕ ਹੈ ਬਿਲਕੁਲ ਖੁਸ਼ੀ ਦੇ ਥਲੇ ਵਰ ਗਿਆ ਜੀ ਆ ਤੇ ਉਹ ਤੁਸੀਂ ਉਹਦੇ ਬਰਾਬਰ ਹੀ ਤੇ ਇਹ ਵੀ ਕੱਟ ਕੇ ਆ ਗਿਆ ਇਹਨੇ ਤੁਸੀਂ ਬਣਾ ਦੇ ਵੇਲੇ ਮੇਰੇ ਨਾਲ ਖਾਤਾ ਵੀ ਦੇਤੀ ਆ ਅੱਛੀ ਗੱਲ ਸਰ ਫਸ ਗਿਆ ਅੱਛੀ ਗੱਲ ਮੇਰੇ ਸਾਹਿਬ ਇਹ ਆ ਲੈ ਠੀਕ ਹੈ ਜੀ ਕੀ ਹਾਲ ਹੈ ਆ ਜਾਓ ਆ ਜਾਓ ਜੇ ਵੀ ਇਹ ਆਉਂਦਾ ਇੱਥੇ ਪਾਣੀ ਕਿੰਨਾ ਵੱਧ ਗਿਆ? ਇੱਥੇ ਵੱਡੇ ਛੋਟੇ ਆਹ ਬੰਦ ਸਪਾਈ ਦੇ ਚਾਹੀਏ। ਹਾਂ ਹਾਂ। ਇਹ ਤੇ ਸਾਬ ਦਾ ਪਾਣੀ ਕਿੰਨਾ ਵੱਧ ਗਿਆ? 3-4 ਫੁੱਟ ਪਾਣੀ ਵੱਧ ਗਿਆ ਜੀ। 3-4 ਫੁੱਟ। ਅੱਛਾ। ਦਾ ਦਾ ਆਹ ਹੌਕਾ ਇਹ ਸਿੱਣੀ ਵਜਣ ਢਈ ਜੀ। ਹੂੰ ਸਾਰਾ ਖਦਰਾ ਸਾਰਾ ਇਹੀ ਜੀ ਦੋਨੇ ਪਿੰਡਾਂ ਨੂੰ ਇਹੀ ਜਾਂਦਾ ਤਾਰ ਦੇ ਲੱਗਦਾ ਲੱਗੋ ਤਾਰ ਤੇ ਕਰੰਟ ਨਾ ਹੋਵੇ ਤਾਰ ਦੇ ਲੱਗਦੀ ਬੁੱਤੀ ਬੁੱਤੀ ਹੋਣੀ ਤਾਰ ਤੋਂ ਨਹੀਂ ਹੈਗੀ ਪਰ ਸਾਰੇ ਇਹਦੇ ਵਿੱਚ ਜਿਹੜਾ ਵਾ ਇੱਥੇ ਵੀ ਇੱਕ ਸਪੈਦਾ ਸੀਗਾ ਜਿਹੜਾ ਦੁਪਹਿਰੇ 3 ਵਜੇ ਦੇ ਨਾਲ ਹੀ ਉਹ ਡਿੱਗ ਪਿਆ ਗੱਲ ਕੀ ਕੀ ਇਹਦੇ ਬਿਲਕੁਲ ਪਾਣੀ ਆਇਆ ਉਦਾਂ ਆਸ ਤੇਰੇ ਨਾਲ ਇਹਦੇ ਥੱਲਿਓ ਜੜਾਂ ਕਰ ਦਿੱਤੀਆਂ ਨੇ ਹਿਸਾਬ ਨਾਲ ਜੀ ਇਹਦੇ ਚ ਤੇ ਆ ਜਿਹੜਾ ਅਗਲੇ ਪਾਸੇ ਡੰਗਾਈ ਹੈ 3-4 ਫੁੱਟ ਦਾ ਇਹਦਾ ਨਿਵਾਨ ਜੇ ਅਗਲੇ ਪਾਸੇ ਨੂੰ ਕਿਉਂਕਿ ਆਜ ਵੀ ਫੈਲ ਹੈ ਸਪੈਦੇ ਵੀ ਸੁੱਟ ਤੇ ਇਹਨੇ ਨਾਲ ਹੀ ਲੱਗਦੇ ਆ ਇਹ ਸੁੱਤ ਤੁਸੀਂ ਸਪੈਦੇ ਸਾਰੇ ਡਿੱਗ ਪਏ ਨੇ ਤੇ ਮੰਤਰੀ ਸਾਹਿਬ ਸਿੱਧਾ ਜਾਣਾ ਉੱਥੇ ਆ ਤਾਰ ਜਿਹੜੀ ਹੈ ਨਾ ਇਹ ਤਾਰ ਨਾਲ ਤੇ ਅਗਲੇ ਪਾਸੇ ਦੱਸਣ ਦੇ ਲਈ ਕੱਖ ਕੋਈ ਹੈ ਇਹਦੇ ਥੱਲੇ ਖੋਖਲਾ ਕਰ ਛੜਿਆ ਸਾਰੇ ਅਸੀਂ ਕਹਿੰਨੇ ਵੀ ਸਾਡਾ ਕਰਕੇ ਇਹਦੇ ਪੱਥਰ ਦੀ ਲੇਅਰ ਲਵਾਓ ਜੇ ਸਾਡਾ ਇਲਾਕਾ ਬਚਾਉਣਾ ਜੇ ਤੇ ਅਸੀਂ ਕਹਿੰਨੇ ਵੀ ਇੱਕ ਇਹ ਇੱਕ ਤੇ دریا ਉਥੋਂ ਖਾਲੀ ਵਾਜੇ ਨਾ ਮੁੜ ਕੇ ਜਿਉਂ ਬੋਤਾ ਪੰਗਾ ਪਿਆ ਗਿਆ ਔਰ ਗੱਲ ਤਾਰ ਦਾ ਕੰਮ ਹੈ ਤਾਰ ਵਾਲਾ ਤੇ ਇਹਦੇ ਥੱਲੇ ਸਾਰਾ ਖੋਖਲਾ ਹੈ ਤੇ ਡਰਦੇ ਨੇ ਗਾਂ ਗੈਸਵਰੇ ਨਹੀਂ ਨਹੀਂ ਜਾਇਓ ਨਾ ਕੋਈ ਨਹੀਂ ਪਹਿਲਾਂ ਪਰਮਿਸ਼ਨ ਲੈਣ ਲਾਂਦੋ ਬੀਐਸਐਫ ਕੋਲੋਂ ਤਾਂ ਆਪਾਂ ਪਰਮਿਸ਼ਨ ਲੈ ਕੇ ਫੇਰ ਇਹ ਕਦਮ ਕਿਉਂਕਿ ਉਦਾਂ ਨਹੀਂ ਕਰਨਾ ਆਪਾਂ ਕਿਉਂਕਿ ਬਾਰਡਰ ਦਾ ਮਾਮਲਾ ਤੇ ਕੰਡੇ ਵਾਲੀ ਤਾਰ ਮਗਰ ਲੱਗੀ ਵੇਖੀ ਭਰਾਵਾ ਬਾਬਾ ਇੱਧਰ ਆਓ ਤਾਰ ਤੋਂ ਬਾਬਾ ਜੀ ਥੋੜਾ ਜਿਹਾ ਪਿੱਛੇ ਦੋ ਤਾਰ ਤੋਂ ਇੱਥੇ ਕਰੰਟ ਵੀ ਦਹਾ ਦਹਾ ਹਾਂ ਹਾਂ ਇਹ ਸਰਦਾਰੀਆ ਸਾਹਿਬ ਤੁਹਾਡਾ ਇਹ ਇਹਨਾਂ ਦੇ ਨਹੀਂ ਦੇ ਸਕਦੀ ਦੁਨੀਆ ਵੀ ਤੁਸੀਂ ਅੱਧੀ ਰਾਤ ਆਏ ਜੀ ਬਹੁਤ ਧੰਵਾਦ ਜੀ ਤੁਹਾਡਾ ਤੇ ਇਹੋ ਜਿਹਾ ਨਾ ਸਾਨੂੰ ਮਨਿਸਟਰ ਜਾਂ ਮੰਤਰੀ ਜਾਂ ਕੋਈ ਵੀ ਸਾਨੂੰ ਮਿਲ ਨਹੀਂ ਸਕਦਾ ਆਦਮੀ ਤੇ ਇਹ ਤੁਸੀਂ ਕਿਰਪਾ ਕਰੋ ਤੇ ਇਹ ਇਲਾਕੇ ਨੂੰ ਬਚਾ ਲਓ ਇਹਨਾਂ ਕਰਕੇ ਆ ਜਿਹੜਾ ਸਿੱਧਾ ਉਹ ਤੋਂ ਇਧਰ ਨੂੰ ਕਰਕੇ ਦੇ ਇੱਕ ਨੋਚ ਬਣਾ ਦਿਓ ਸਾਡੀ ਸਿੱਧੀ ਹਾਂ ਜੀ ਬੋਲੋ ਕੋਈ ਪਹਿਲਾਂ ਨਾ ਮੈਨੂੰ ਤੁਸੀਂ ਵੇਖੋ ਆਪਾਂ ਮਲਾਦਾਤ ਦੇ ਵੇਖੋ 8 ਤੋਂ ਵਿੱਚ ਵੇਖੋ ਉੱਤੇ ਟਾਈਮ ਹੋ ਗਿਆ ਜ਼ਿਆਦਾ ਟਾਈਮ ਹੋ ਗਿਆ ਹਾਂ ਜੀ ਆਪਾਂ ਸਾਡੇ ਜਾਣੇ ਕਿੰਨੇ ਨੇਦੇ ਦੇ ਵਿੱਚ ਆਏ ਹਾਂ ਹਾਂਜੀ 8:30 ਉਹਦੇ ਤਰ ਪ੍ਰਕਾਸ਼ ਚੌਂਕੀ ਆ ਸਿੰਘੋ ਕੇ ਪਿੰਡ ਵਾਲੀ ਹਾਂਜੀ ਹਾਂਜੀ ਉਹ ਹੀ ਸਮਝ ਦੇਖਦੀ ਘੱਟ ਇੱਥੋਂ ਢਾ ਲੱਗਦੀ ਹੈ ਆਪਣੀ ਪ੍ਰੋਬਲਮ ਇਹ ਆ ਕਿ ਕੰਡਿਆਂ ਵਾਲੀ ਤਾਰ ਆ ਗਾੜੀ ਜਿਹੜੀ ਬਾਰਡਰ ਦੇ ਉੱਤੇ ਲੱਗੀ ਆ ਸਰ ਇਹਦੇ ਬਹੁਤ ਬਹੁਤ ਧੰਨਵਾਦ ਕਰਦੇ ਆ ਟਾਡਾ ਕੋਈ ਵੀ ਹੋਰ ਕੋਈ ਵੀ ਮੰਤਰੀ ਹੁੰਦਾ ਸਾਨੂੰ ਪਤਾ ਸੀ ਉਹਨਾਂ ਇੱਥੋਂ ਤੱਕ ਪਹੁੰਚ ਨਹੀਂ ਕਰਦੀ ਸਾਨੂੰ ਵੀ ਸਾਨੂੰ ਟਾਡੇ ਤੇ ਮਾਨ ਸੀਗਾ ਤਾਂ ਆਹ ਸਾਨੂੰ ਮੈਸੇਜ ਦਿੱਤਾ ਵੀ ਅਸੀਂ ਉੱਥੇ ਪਹੁੰਚਣੇ ਪਹੁੰਚਣਾ ਤੇ ਬਹੁਤ ਜ਼ਿਆਦਾ ਜਿਹੜਾ ਗੱਲ ਕੀ ਕਿਹਾ ਸਵੇਰ ਤੋਂ ਅਸੀਂ ਰੱਖੇ ਨਾ ਇੱਥੇ ਪਰੇਸ਼ਾਨ ਸੀਗੇ ਤੇ ਚਲੋ ਤੁਸੀਂ ਇੰਨੀ ਕੀਤੀ ਆ ਵੀ ਸਾਡੇ ਕੋਲ ਆ ਮਿੱਟੀ ਮੱਟੀ ਪਹਚਾਈ ਆ ਤੇ ਇੰਨੇ ਦਾ ਸਾਡਾ ਥੋੜਾ ਜਿਹਾ ਸਾਰੇ ਜਿੰਨੇ ਪਿੰਡਾਂ ਵਾਲੇ ਸੀਗੇ ਉਹਨਾਂ ਦਾ ਤਕਈਨ ਬੰਦ ਕਰਾ ਸਟੇਮ ਸਾਹਿਬ ਨੂੰ ਤੇ ਸੋਟਾ ਕਰੋ ਇਹ ਆਪਾਂ ਇੱਥੋਂ 2-4 ਬੋਰੀਆਂ ਦਾ 100 ਬੋਰੀ ਬੰਨ ਮੇ ਲੈਣੇ ਆ ਤੇ ਇਹ ਤੋਂ ਪਾਰਕ ਦਾ ਖੜਨੀ ਆ ਉਹ ਕਹਿੰਦੇ ਜੀਸੀਪੀ ਨਾ ਪਾਰ ਖੜੋ ਨਹੀਂ ਨਹੀਂ ਤੇ ਜੀਸੀਪੀ ਨਾ ਪਾਰ ਖੜ ਕਹਿੰਦੇ ਕੀ ਲੱਗ ਸਕਦਾ ਜੀ ਗਾਣੇ ਗਈ ਨਾ ਕੋਈ ਗਾਣੇ ਨਾ ਗਈ ਇੱਕ ਆਪਾਂ ਮਤਲਬ ਬੀਐਸਐਫ ਵਾਲੇ ਨਾਲ ਮੈਂ ਕਰਦਾ ਗੱਲ ਕਰਦਾ ਇਹ ਟਾਈ ਅਪ ਕਰੋ ਅਦਾਤ ਨਾਲ ਮੈਂ ਅਦਾਤ ਤੋਂ ਕਰੂੰਗਾ ਉਹਨੇ ਕਰਦਾ ਹਾਂਜੀ ਪਨਨਾ ਇਹ ਤੋਂ ਦੇ ਚੋ ਬਾਅਦ ਨਿਕਲ ਗਏ ਤੇ ਫੋਨ ਨਹੀਂ ਚੱਲਦਾ ਨਾ ਉਹਨਾਂ ਨਾਲ ਗੱਲ ਕਰਦਾ ਹਾਂਜੀ ਸਵੇਰ ਤੱਕ ਆਪਾਂ ਉਹਨਾਂ ਨਾਲ ਗੱਲ ਕਰਕੇ ਹਾਂਜੀ ਮੈਂ ਸਵੇਰੇ ਜਿਹੜਾ ਡੀਆਈਜੀ ਸਾਹਿਬ ਹੈ ਉਹਨਾਂ ਨੂੰ ਇੱਥੇ ਸੱਦਾ ਮੈਂ ਨਹੀਂ ਆਉਂਗਾ ਉਹਨਾਂ ਨੂੰ ਸੱਦੇ ਆਪਾਂ ਬੀਐਸਐਫ ਵਾਲਿਆਂ ਨੂੰ ਠੀਕ ਹੈ ਵੀ ਤੁਸੀਂ ਇਹਦਾ ਮਤਲਬ ਬਾਕੀ ਕੰਮ ਅਸੀਂ ਕਰ ਲਾਂਗੇ ਹਾਂਜੀ ਮਿੱਟੀ ਵੀ ਆ ਗਈ ਆ ਤੋੜੇ ਵੀ ਆ ਗਏ ਸਭ ਕੁਝ ਆ ਗਿਆ ਹਾਂਜੀ ਬਾਕੀ ਕੰਮ ਤਾਂ ਹੋ ਜਾਊਗਾ ਪਰ ਜਿੰਨੇ ਚਿਰ ਤੱਕ ਆ ਤਾਰ ਪਾਸੇ ਨਾ ਹੋਈ ਨਾ ਉਹਨਾਂ ਤੱਕ ਸਾਰ ਕੁਝ ਨਹੀਂ ਹੋਊਗਾ ਕੁਝ ਨਹੀਂ ਤਰੀਕੇ ਨਾਲ ਨਹੀਂ ਲੱਗ ਸਕਦਾ ਇਹਨੂੰ ਆਪਾਂ ਨਾ ਨਾ ਇਹਨੂੰ ਆਪਾਂ ਤੋੜ ਸਕਦੇ ਹਾਂ ਕੁਝ ਨਹੀਂ ਕਰ ਸਕਦੇ ਹਾਂਜੀ ਸਭ ਦੇਖ ਦਿਖਾ ਹਾਂਜੀ ਇਸ ਕਰਕੇ ਕੋਈ ਗੱਲ ਨਹੀਂ ਮੈਂ ਤੁਹਾਡੇ ਨਾਲ ਆ ਮੈਂ ਤਾਂ ਹੀ ਇਸ ਤੋਂ ਲੈ ਆ ਹਾਂਜੀ ਮੈਂ ਤੁਹਾਡੇ ਨਾਲ ਆ ਆਪਾਂ ਇਹਦਾ ਕਰਦੇ ਆਂ ਪ੍ਰਬੰਧ ਕਰਦੇ ਆਂ ਕੋਈ ਨਹੀਂ ਕੋਸ਼ਿਸ਼ ਕਰਦੇ ਆਂ ਥੈਂਕ ਯੂ ਬਸ ਜਿਹੜਾ ਵੀ ਕੋਈ ਬੰਦਾ ਆਪਣਾ ਅੱਗੇ ਜੇ ਕੋ ਗਿਆ ਗਿਆ ਸਭ ਨੂੰ ਕੋਈ ਜਾਂ ਪਿੱਛੇ ਆ ਜਾਓ ਪਾਣੀ ਫੇਰ ਪੀਆ ਸਭ ਨਾਲ ਕੋਈ ਜਾਣਦੇ ਨਾ ਆਓ ਆਪਾਂ ਨੂੰ ਮਤਲਬ 7 ਤਰੀਕ ਤੱਕ ਆਪਾਂ ਨੂੰ ਖਤਰਾ ਹਾਂਜੀ 7 ਤਰੀਕ ਤੱਕ ਆਇਆ ਕਿ ਚਾਹ ਤੋਂ 7 ਤੱਕ ਬਾਰਿਸ਼ ਹੋਣੀ ਬਹੁਤ ਜ਼ਿਆਦਾ ਹਾਂਜੀ